ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rasoi ਤੇ ਅੱਜ ਆਪਾਂ ਬਣਾਵਾਂਗੇ ਮੇਥੇ ਮਿਕਸ ਦਾਲ ਪਰੌਂਠਾ, ਤੇ ਜਿਹੜਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਮੇਥੇ ਲੈ ਲਵਾਂਗੇ ਹਰੇ ਵਾਲੇ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਕਿ ਸਵਾਰ ਲਵਾਂਗੇ ਆਪਾਂ, ਜਿਹੜੇ ਇਹਨਾਂ ਦੇ ਪੱਤੇ ਪੱਤੇ ਆ ਉਹ ਡੁੰਗ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਤਲਬ ਕਿ ਬਰੀਕ ਬਰੀਕ ਕਟਿੰਗ ਕਰ ਲਵਾਂਗੇ ਮੇਥੇ ਸਮਾਰ ਕੇ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਰੌਂਠਾ ਬਣਾਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇ ਕੋਈ ਆਪਣੀ ਵੀਡੀਓ ਫੇਸਬੁੱਕ ਤੇ ਦੇਖ ਰਿਹਾ ਤਾਂ ਫੇਸਬੁੱਕ ਪੇਜ ਨੰਬਰ ਵਨ ਰਸੋਈ ਨੂੰ ਫੋਲੋ ਕਰ ਲੈਣਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਿਲਕੁਲ ਦੇਸੀ ਪਿੰਡਾਂ ਵਾਲੇ ਤਰੀਕੇ ਨਾਲ ਜਿਹੜੀ ਆਪਾਂ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈਗੀ, ਤੇ ਜਿਹਨੂੰ ਕਿ ਹਰੇਕ ਅਣਜਾਣ ਅਣਜਾਣ ਬੰਦਾ ਵੀ ਬਣਾ ਕੇ ਜਿਹੜਾ ਜਿਹੜੀ ਆਪਣੀ ਰੈਸਪੀ ਹੈ ਇਹ ਬਣਾ ਕੇ ਟਰਾਈ ਕਰ ਸਕਦਾ, ਤੇ ਬਹੁਤ ਹੀ ਜ਼ਿਆਦਾ ਟੇਸਟੀ, ਲਜ਼ੀਜ਼, ਸਵਾਦ ਬਣ ਕੇ ਜਿਹੜੀ ਇਹ ਤਿਆਰ ਹੁੰਦੀ ਹੈਗੀ। ਤੇ ਜਿਹੜੇ ਆਪਾਂ ਮੇਥੇ ਆ ਚੰਗੀ ਤਰ੍ਹਾਂ ਸਵਾਰ ਲਏ ਨੇ, ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਇਹਨਾਂ ਨੂੰ ਕਟਿੰਗ ਕਰ ਲਵਾਂਗੇ। ਇਹ ਤੁਸੀਂ ਮਸ਼ੀਨ ਨਾਲ ਵੀ ਕੱਟ ਕਰ ਸਕਦੇ ਹੋ ਤੇ ਦਾਤ ਨਾਲ ਜਾਂ ਕਰਦ ਨਾਲ, ਕਿਸੇ ਵੀ ਚੀਜ਼ ਨਾਲ ਜਿਹੜਾ ਤੁਸੀਂ ਇਹਨਾਂ ਨੂੰ ਕੱਟ ਸਕਦੇ ਹੋ, ਆਸਾਨੀ ਨਾਲ ਕਰਦ ਨਾਲ ਕੱਟੇ ਜਾ ਸਕਦੇ ਨੇਗੇ। ਤੇ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਸਾਫ਼ ਕਰਨ ਤੋਂ ਬਾਅਦ ਇੱਧਰ ਆਪਾਂ ਨਾਲ ਹੀ ਕਣਕ ਦਾ ਆਟਾ ਲੈ ਲਿਆ ਛਾਣ ਕੇ, ਤੇ ਆਪਾਂ ਇਹਨਾਂ ਨੂੰ ਨਿਚੋੜ ਕੇ ਚੰਗੀ ਤਰ੍ਹਾਂ ਕਣਕ ਦੇ ਆਟੇ ਦੇ ਵਿੱਚ ਪਾ ਦੇਵਾਂਗੇ। ਤੇ ਜਿਹੜੀ ਰੋਟੀ ਹੈ, ਰੋਟੀ ਜਾਂ ਪਰਾਂਠਾ ਇਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈਗਾ। ਉਸ ਤੋਂ ਬਾਅਦ ਆਪਾਂ ਅੱਧਾ ਚਮਚਾ ਜਿਹੜਾ ਜਵੈਣ ਲੈ ਲਈ ਹੈਗੀ, ਇਹਦੇ ਨਾਲ ਜਿਹੜੇ ਜਲਦੀ ਹਜ਼ਮ ਆ ਜਾਂਦੀ ਹੈ ਰੋਟੀ ਜਾਂ ਪਰਾਂਠਾ, ਜਿਹੜਾ ਵੀ ਕੁਛ ਤੁਸੀਂ ਬਣਾਉਣਾ ਚਾਹੋ ਉਹੀ ਬਣਾ ਸਕਦੇ ਹੋ ਜੀ। ਤੇ ਅੱਧਾ ਚਮਚਾ ਆਪਾਂ ਲੈ ਲਿਆ ਗਾ ਜੀਰੇ ਦਾ, ਵਿੱਚ ਪਾ ਲਿਆ, ਤੇ ਸਵਾਦ ਅਨੁਸਾਰ ਆਪਾਂ ਇੱਥੇ ਨੂਣ ਤੇ ਮਿਰਚ ਪਾ ਲਵਾਂਗੇ, ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਇੱਕ ਚਮਚੇ ਦੇ ਕਰੀਬ ਉਹ ਵੀ ਮਸਲ ਕੇ ਪਾ ਦੇਵਾਂਗੇ ਇਹਦੇ ਵਿੱਚ। ਕਸੂਰੀ ਮੇਥੀ ਤੇ ਮੇਥਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਤੇ ਨਾਲੇ ਇਹਦੀ ਜਿਹੜੀ ਖੁਸ਼ਬੂ ਹੈ ਬਹੁਤ ਜ਼ਿਆਦਾ ਵਧੀਆ ਆਉਂਦੀ ਹੈਗੀ। ਤੇ ਸਵਾਦ ਅਨੁਸਾਰ ਥੋੜ੍ਹਾ ਥੋੜ੍ਹਾ ਇੱਥੇ ਆਪਾਂ ਨੂਣ ਤੇ ਮਿਰਚ ਐਡ ਕਰ ਦੇਵਾਂਗੇ, ਕਿਉਂਕਿ ਵੈਸੇ ਤਾਂ ਆਪਾਂ ਜਿਹੜਾ ਆਟਾ ਦਾਲ ਦੇ ਨਾਲ ਗੁੰਨਾਂਗੇ, ਦਾਲ ਬਣੀ ਹੋਈ ਹੈ ਦਲੇ ਹੋਏ ਛੋਲਿਆਂ ਦੀ, ਤੇ ਕਿਉਂਕਿ ਉਹਦੇ ਵਿੱਚ ਨੂਣ ਮਿਰਚ ਪਾਇਆ ਹੋਇਆ ਹੈਗਾ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਆਪਾਂ ਹੋਰ ਐਡ ਕਰ ਲਵਾਂਗੇ। ਤੇ ਇੱਥੇ ਮੈਂ ਦਾਲ ਦੀਆਂ ਦੋ ਕੌਲੀਆਂ ਲੈ ਲਈਆਂ ਨੇਗੀਆਂ ਦਲੇ ਹੋਏ ਛੋਲਿਆਂ ਦੀਆਂ, ਤੇ ਮਤਲਬ ਕਿ ਕਾਫੀ ਸੰਘਣੀ ਦਾਲ ਹੈਗੀ, ਤੇ ਇਹ ਆਪਾਂ ਦੋ ਕੌਲੀਆਂ ਲੈ ਲਈਆਂ। ਬਾਕੀ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ ਜੇ ਆਪਾਂ ਨੂੰ ਜ਼ਰੂਰਤ ਮਹਿਸੂਸ ਹੋਈ ਆਟਾ ਗੁੰਨਣ ਵੇਲੇ। ਤਾਂ ਜਿਹੜਾ ਆਪਾਂ ਇਹਨੂੰ ਚੰਗੀ ਤਰ੍ਹਾਂ ਦਾਲ ਨੂੰ ਮਿਕਸ ਕਰਕੇ ਮੇਥਿਆਂ ਦੇ ਨਾਲ, ਤੇ ਆਪਾਂ ਜਿਹੜਾ ਆਟਾ ਬਹੁਤ ਸੌਫਟ ਜਿਹਾ, ਜਿਵੇਂ ਆਪਾਂ ਰੋਟੀ ਦਾ ਆਟਾ ਬਣਾਉਂਦੇ ਹਾਂ ਉਸ ਤਰ੍ਹਾਂ ਜਿਹੜਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਤੇ ਜਿਹੜੇ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ, ਚਾਹੇ ਇਹਦਾ ਪਰੌਂਠਾ ਬਣਾਓ ਤੁਸੀਂ, ਚਾਹੇ ਇਹ ਸਿੰਪਲ ਰੋਟੀ ਬਣਾ ਕੇ ਵੀ ਤਿਆਰ ਕਰ ਸਕਦੇ ਹੋਗੇ।
ਅਤੇ ਜਿਹੜਾ ਆਟਾ ਹੈਗਾ ਵਧੀਆ ਆਪਾਂ ਸੋਫਟ ਗੁੰਨ ਕੇ ਤਿਆਰ ਕਰ ਲਵਾਂਗੇ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਮਸਲ ਕੇ ਜਿਹੜਾ ਆਟਾ ਨਰਮ ਕਰਕੇ ਤਿਆਰ ਕਰਕੇ ਰੱਖ ਲਵਾਂਗੇ ਪੰਜ ਸੱਤ ਮਿੰਟ ਰੈਸਟ 'ਤੇ। ਅਤੇ ਜਿਹੜਾ ਆਟਾ ਹੈਗਾ ਤਕਰੀਬਨ ਗੁੰਨ ਕੇ ਤਿਆਰ ਹੋ ਗਿਆ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਵਧੀਆ ਆਟਾ ਗੁੰਨ ਕੇ ਤਿਆਰ ਹੋ ਗਿਆ, ਵਧੀਆ ਸੋਫਟ। ਅਤੇ ਉਸ ਤੋਂ ਬਾਅਦ ਇਹਨੂੰ ਪੰਜ ਸੱਤ ਮਿੰਟ ਰੈਸਟ ਤੋਂ ਬਾਅਦ ਆਪਾਂ ਇੱਕ ਪੇੜਾ ਲਵਾਂਗੇ। ਥੋੜ੍ਹਾ ਜਿਹਾ ਆਪਾਂ ਰੋਟੀ ਦੇ ਨਾਲੋਂ ਥੋੜ੍ਹਾ ਜਿਹਾ ਬੜਾ ਪੇੜਾ ਲੈਣਾ ਗਾ ਅਤੇ ਰੋਟੀ ਨਾਲੋਂ ਥੋੜ੍ਹਾ ਜਿਹਾ ਮੋਟਾ ਰੱਖਾਂਗੇ ਜਿਹੜਾ ਇਹ ਆਪਾਂ ਰੋਟੀ ਜਾਂ ਪਰਾਂਠਾ ਬਣਾਵਾਂਗੇ ਮੇਥੇ ਦਾ। ਮੈਂ ਸਿੰਪਲੀ ਰੋਟੀ ਦੀ ਤਰ੍ਹਾਂ ਬੇਲੂੰਗੀ, ਕੋਈ ਇਹਨੂੰ ਮੈਂ ਚੌਰਸ ਜਾਂ ਤਿਕੋਨਾ ਨਹੀਂ ਬਣਾਉਂਗੀ, ਸਿੰਪਲ ਰੋਟੀ ਦੀ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਇਹਦੇ 'ਤੇ ਤੁਸੀਂ ਘਿਓ ਲਾਉਣਾ ਚਾਹੋ ਤਾਂ ਲਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਰੋਟੀ ਦੀ ਤਰ੍ਹਾਂ ਸਿੰਪਲ ਖੁਸ਼ਕ ਹੀ ਰਾੜ ਸਕਦੇ ਹੋਗੇ। ਅਤੇ ਪਰ ਇਹ ਆਪਾਂ ਘਿਓ ਲਾ ਕੇ ਇਹਨੂੰ ਪਰੌਂਠੇ ਟਾਈਪ ਬਣਾਵਾਂਗੇ। ਅਤੇ ਇਹ ਮੈਂ ਪਲਟ ਲਿਆ ਗਾ। ਉਸ ਤੋਂ ਬਾਅਦ ਇਹਦੇ ਉੱਤੇ ਲਾ ਦੂੰਗੀ ਮੈਂ ਦੇਸੀ ਘਿਓ ਚੰਗੀ ਤਰ੍ਹਾਂ ਵਧੀਆ ਕਾਫੀ ਸਾਰਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਘਿਓ ਲਾ ਕੇ ਵਧੀਆ ਕ੍ਰਿਸਪੀ ਮਤਲਬ ਕਿ ਰਾੜ ਲਵਾਂਗੇ, ਜਿਹੜਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਇਹਨੂੰ ਦੋਨੇ ਪਾਸਿਆਂ ਤੋਂ ਚੰਗੀ ਤਰ੍ਹਾਂ ਘਿਓ ਲਾ ਕੇ ਆਪਾਂ ਰਾੜ ਲਵਾਂਗੇ। ਅਤੇ ਇਹਨੂੰ ਆਪਾਂ ਵੈਸੇ ਹੀ ਤੁਸੀਂ ਮੱਖਣ ਜਾਂ ਘਿਓ ਨਾਲ ਖਾ ਸਕਦੇ ਹੋ, ਜਾਂ ਅਚਾਰ ਨਾਲ, ਜਾਂ ਤੁਸੀਂ ਚਾਹ ਦੇ ਨਾਲ ਵੈਸੇ ਹੀ ਨਾਸ਼ਤੇ 'ਚ ਖਾ ਸਕਦੇ ਹੋ ਇਹਨੂੰ। ਅਤੇ ਨਹੀਂ ਤੁਸੀਂ ਦਹੀਂ ਨਾਲ ਜਾਂ ਮੱਖਣੀ ਦੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ। ਇੱਥੇ ਆਪਾਂ ਇਹਨੂੰ ਮਤਲਬ ਕਿ ਖਾਵਾਂਗੇ ਦਹੀਂ ਅਤੇ ਆਪਾਂ ਮੱਖਣੀ ਦੇ ਨਾਲ। ਜਿਹੜਾ ਪਰੌਂਠਾ ਹੈਗਾ ਇਹ ਬਿਲਕੁਲ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈਗਾ। ਅਤੇ ਇਸ ਤਰ੍ਹਾਂ ਹੀ ਆਪਾਂ ਬਾਕੀ ਬਚਦੇ ਜਿਹੜੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।